ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਵੱਖ-ਵੱਖ ਥਾਈਂ ਫੂਕੇ ਪੰਜਾਬ ਅਤੇ ਕੇਂਦਰ ਸਰਕਾਰ ਦੇ ਪੁਤਲੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਕਿਸਾਨੀ ਮੰਗਾਂ ਨੂੰ ਆਵਾਜ਼ ਬੁਲੰਦ ਕਰਦੇ ਹੋਏ ਸਰਕਾਰਾਂ ਦੀਆਂ ਕਿਸਾਨ ਵਿਰੋਧੀ ਨੀਤੀਆਂ ਦੇ ਖਿਲਾਫ ਰੋਸ ਵਿਖਾਵੇ ਕਰਦੇ ਹੋਏ ਵੱਖ-ਵੱਖ ਥਾਵਾਂ ਤੇ ਕੇਂਦਰ ਅਤੇ ਪੰਜਾਬ ਸਰਕਾਰ ਦੇ ਪੁਤਲੇ ਫੂਕੇ ਗਏ।
ਜੀ ਕੀ ਫਤਿਹ। ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਅੱਜ ਪੂਰੇ ਦੇਸ਼ ਭਰ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ, ਇਹਦੇ ਪੁਤਲੇ ਫੂਕੇ ਜਾ ਰਹੇ ਆ। ਇੱਥੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਕਿਰਤੀਆਂ ਦੀ, ਪੰਜਾਬ ਵਾਸੀਆਂ ਦੀ ਮੰਗ ਇਹ ਆ ਕਿ ਜਿਹੜੇ ਹੜ੍ਹ ਆਏ ਆ, ਉਹ ਹੜ੍ਹ ਆਏ ਨਹੀਂ, ਉਹ ਹੜ੍ਹ ਲਿਆਂਦੇ ਗਏ। ਜਾਣ ਬੁੱਝ ਕੇ ਪੰਜਾਬ ਨੂੰ ਡੋਬਿਆ ਗਿਆ, ਰੋੜ੍ਹਿਆ ਗਿਆ, ਤਬਾਹੀ ਕੀਤੀ ਗਈ। ਤੇ ਉਹ ਪਾਣੀ ਦੀ ਲੀਕੇਜ ਬਰਸਾਤ ਸ਼ੁਰੂ ਹੁੰਦਿਆਂ ਹੀ ਸ਼ੁਰੂ ਕੀਤੀ ਜਾ ਸਕਦੀ ਸੀ। ਲੋਕਾਂ ਨੂੰ ਬੁੱਧੂ ਬਣਾਇਆ ਗਿਆ ਕਿ ਪਾਕਿਸਤਾਨ ਨੂੰ ਇੱਕ ਟਿੱਪ ਪਾਣੀ ਨਹੀਂ ਦਿਆਂਗੇ, ਜਦ ਕਿ ਪੰਜਾਬ ਦੀ ਬਰਬਾਦੀ ਕਰਨੀ ਸੀ। ਪਾਕਿਸਤਾਨ ਨਾਲ ਕੋਈ ਵੈਰ ਨਹੀਂ ਸੀ, ਵੈਰ ਪੰਜਾਬ ਨਾਲ ਕੱਢਿਆ ਪੰਜਾਬ ਸਰਕਾਰ ਨੇ ਤੇ ਹਿੰਦੁਸਤਾਨ ਸਰਕਾਰ ਨੇ ਰਲ ਕੇ। ਅਸੀਂ ਕਹਿੰਦੇ ਵੀ ਜੇ ਬਰਬਾਦੀ ਕੀਤੀ ਆ, ਜਿਹੜਾ ਭਗਵੰਤ ਮਾਨ ਕਹਿੰਦਾ ਸੀ ਮੈਂ ਗਰਦੌਰੀਆਂ ਹੋਣ ਤੋਂ ਪਹਿਲਾਂ ਮੁਆਵਜ਼ਾ ਦਊਂਗਾ, ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ ਭਾਈ। ਇਸੇ ਤਰ੍ਹਾਂ ਨਰਿੰਦਰ ਮੋਦੀ ਵੀ ਝੂਠ ਮਾਰੀ ਜਾਂਦਾ, ਇੰਨੇ ਸੌ ਕਰੋੜ ਦੇਤਾ, ਉਹ ਮਿਲਿਆ ਕਿਹਨੂੰ ਆ? ਕਿਸੇ ਨੂੰ ਇੱਕ ਧੇਲਾ ਨਹੀਂ ਮਿਲਿਆ। ਇਸੇ ਤਰ੍ਹਾਂ ਗੰਨੇ ਦੀ ਬਕਾਇਆ ਰਾਸ਼ੀ ਅਜੇ ਤੱਕ ਅੜੀ ਪਈ ਆ, ਕਿਸੇ ਨੂੰ ਬਕਾਇਆ ਨਹੀਂ ਮਿਲਿਆ। ਨਸ਼ਿਆਂ ਦਾ ਛੇਵਾਂ ਦਰਿਆ ਪੰਜਾਬ 'ਚ ਵਗ ਰਿਹਾ ਆ, ਗੈਂਗਸਟਰਵਾਦ ਸਿਖਰ ਨੂੰ ਛੂਹ ਰਿਹਾ ਆ, ਲੋਕਾਂ ਦੇ ਪੁੱਤਾਂ ਨੂੰ ਦਿਨ ਦਿਹਾੜੇ ਗੋਲੀਆਂ ਨਾਲ ਭੁੰਨਿਆ ਜਾ ਰਿਹਾ। ਇਸੇ ਤਰ੍ਹਾਂ ਚਿੱਪ ਵਾਲੇ ਮੀਟਰ ਲੱਗ ਰਹੇ ਧੜਾ ਧੜ, ਨਰਿੰਦਰ ਮੋਦੀ ਦੇ ਇਸ਼ਾਰਿਆਂ ਤੇ ਭਗਵੰਤ ਮਾਨ ਕੰਮ ਕਰ ਰਿਹਾ। ਤੇ ਦੂਜੇ ਪਾਸੇ ਇਹ ਵੀ ਦੱਸਣਾ ਚਾਹੁੰਦੇ ਆ ਵੀ ਜਿਹੜੇ ਫੈਕਟਰੀਆਂ ਵਾਲੇ ਆ, ਉਹ ਸਾਡਾ ਪਾਣੀ ਦੂਸ਼ਿਤ ਕਰ ਰਹੇ ਆ, ਹਵਾ ਨੂੰ ਦੂਸ਼ਿਤ ਕਰ ਰਹੇ ਆ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਇੱਕ ਕਿਸਾਨ ਜਿਹੜਾ ਬੇਵੱਸ ਆ, ਜਿਹੜਾ ਕਹਿ ਰਿਹਾ ਕਿ ਬੇਲਰ ਰਾਹੀਂ ਚੱਕ ਕੇ ਲੈ ਜਾਓ ਮੇਰਾ ਕੂੜਾ ਕਬਾੜ ਜੋ ਵੀ ਹੈਗਾ ਝੋਨੇ ਦਾ, ਜਾਂ ਅਸੀਂ ਕਹਿੰਦੇ ਸਾਨੂੰ 100% ਸਬਸਿਡੀ ਦਿਓ, ਸਾਨੂੰ ਇਹੋ ਜਿਹੇ ਔਜ਼ਾਰ ਦਿਓ ਕਿ ਅਸੀਂ ਤੇ ਪਰਾਲੀ ਨਹੀਂ ਸਾੜਨੀ ਚਾਹੁੰਦੇ ਕਿ ਅਸੀਂ ਉਹਨੂੰ ਗਾਲ ਸਕੀਏ। ਤੇ ਜੇ ਕੋਈ ਬੇਵੱਸ ਕਿਸਾਨ ਕਿਤੇ ਰੁੱਗ ਪਰਾਲੀ ਨੂੰ ਅੱਗ ਲਾ ਬਹਿੰਦਾ, ਉਹਨੂੰ ਪਰਚਿਆਂ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ।
ਜੁਰਮਾਨੇ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ। ਇਹ ਸਾਰੇ ਧੱਕੇ ਬਰਦਾਸ਼ਤ ਨਹੀਂ ਕੀਤੇ ਜਾਣਗੇ। ਹੜ੍ਹਾਂ ਦਾ ਮੁਆਵਜ਼ਾ ਦੱਸਣਾ ਚਾਹੁੰਦੇ ਹਾਂ ਕਿ 7000 ਨਾਲ ਨਹੀਂ ਸਰਨਾ, 70,000 ਲੈਣਾ ਕਿੱਲੇ ਦਾ। ਜਿਹਦਾ ਗੰਨਾ ਗਿਆ ਉਹ ਲੱਖ ਰੁਪਈਆ ਲੈਣਾ। ਜੇ ਕਿਸੇ ਮਜ਼ਦੂਰ ਦਾ ਘਰ ਢੱਠਾ ਆ, ਕਿਸੇ ਕਿਸਾਨ ਦਾ ਢੱਠਾ ਆ, ਕਿਸੇ ਦੁਕਾਨਦਾਰ ਦਾ ਢੱਠਾ ਆ, 100% ਅਜਾਰਾ ਭੱਤਾ ਸਰਕਾਰ ਦੇਵੇ। ਇਹਨਾਂ ਸਾਰਿਆਂ ਮੁੱਦਿਆਂ ਨੂੰ ਲੈ ਕੇ ਅੱਜ ਇਹਨਾਂ ਦਾ ਪ੍ਰਧਾਨ ਮੰਤਰੀ ਅਤੇ ਮੁੱਖ ਮੰਤਰੀ ਦਾ ਪੂਰੇ ਦੇਸ਼ ਭਰ ਵਿੱਚ ਪੁਤਲੇ ਫੂਕੇ ਗਏ ਆ। ਭਵਿੱਖ ਵਿੱਚ ਵੀ ਜਥੇਬੰਦੀ ਜੋ ਡਿਊਟੀ ਲਾਊਗੀ, ਤਨਦੇਹੀ ਨਾਲ ਨਿਭਾਈ ਜਾਊਗੀ। ਧੰਨਵਾਦ।